JCB ਭੇਜੀ ਹੈ ਤੁਸੀਂ?
ਉਹ ਸਾਨੂੰ ਤਾਂ ਵੀਰੇ 5 ਮਿੰਟ ਬਾਅਦ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਖੱਡੇ 'ਚ ਇੱਕ ਟਰੱਕ ਗਿਰ ਗਿਆ। ਜਦ ਹੀ ਮੈਂ JCB ਲੈ ਕੇ ਰੋਡ ਕੋਲ ਪਹੁੰਚ ਗਿਆ। ਫਿਲਹਾਲ ਆਪਾਂ ਸੜਕ ਇਹਨੂੰ ਕਢਾ ਰਹੇ ਹਾਂ, ਆਟੋ ਆ ਜਲਦੀ ਭਰਾ ਦਿੰਦੇ ਆਪਾਂ।
ਸਰ, ਇਸ ਤਰ੍ਹਾਂ ਦੇ ਟੋਏ ਹੋਰ ਵੀ ਕਈ ਜਗ੍ਹਾ ਸ਼ਹਿਰ ਵਿੱਚ ਪਾਏ ਗਏ ਨੇ, ਜਰਾ ਧਿਆਨ ਦੇਣ ਦੀ ਲੋੜ ਆ ਤੁਹਾਡੇ ਦੀ।
ਸਰ, ਸ਼ਹਿਰ ਦੇ ਵਿੱਚ ਤਾਂ ਕੋਈ, ਦੇਖੋ, ਸ਼ਹਿਰ 'ਚ ਤਾਂ ਮੇਰੀ ਨੌਲੇਜ ਤਾਂ ਕੋਈ ਹੈ ਨਹੀਂ, ਜੇ ਤੁਹਾਡੇ ਨੌਲੇਜ 'ਚ ਹੈਗੇ ਉਹ ਵੀ ਜਲਦੀ ਕਰਾ ਦਾਂਗੇ। ਇਹਦਾ ਵੀ ਪਾਣੀ ਦੀ ਪਾਈਪ ਹੈ ਇੱਥੇ, ਉਹ ਉੱਚੀ ਆ, ਉਹ ਲੀਕੇਜ ਕਰਕੇ ਟੁੱਟ ਗਈ, ਉਹ ਕੱਲ੍ਹ ਠੀਕ ਕਰਾਈ ਸੀ।
ਹਾਂ, ਇਹ ਸਾਨੂੰ ਪਤਾ ਹੈ।
ਹਾਂ, ਕੱਲ੍ਹ ਠੀਕ ਕਰਾਤੀ ਸੀ।
ਰਿਪੇਅਰ ਕਰਕੇ।
ਹਾਂਜੀ।
ਪਰ ਵੱਡਾ ਹਾਦਸਾ ਵੀ ਹੋ ਸਕਦਾ।
ਹਾਂਜੀ, ਇਹਦੀ ਜਲਦੀ ਕੱਲ੍ਹ ਲੈਂਟਰ ਪੈ ਜੂ ਇਹ 'ਚ ਜੀ, ਲੈਂਟਰ ਪਾ ਕੇ, ਹਾਂਜੀ ਹਾਂ, ਕੱਲ੍ਹ ਲੈਂਟਰ ਪੈ ਜੂਗਾ, ਲੈਂਟਰ ਪੈ ਲੈਣੇ ਦਿੱਕਤ ਨਹੀਂ ਆਊ ਜੀ।
ਵੱਡਾ ਹਾਦਸਾ ਹੋ ਸਕਦਾ ਸੀਗਾ, ਤੁਹਾਡੇ ਵੱਲੋਂ JCB ਸਭ ਭੇਜੀ ਗਈ ਸਾਰੇ।
ਹਾਂਜੀ, ਜਦੋਂ ਪਤਾ ਲੱਗਿਆ ਕਿ ਇਸ ਤਰੀਕੇ ਕੋਈ ਹਾਦਸਾ ਹੋਇਆ ਹੈ, ਤਾਂ ਸਾਹਨੀ ਸਾਹਿਬ ਤੇ ਅਸੀਂ ਇਕੱਠੇ ਨਗਰ ਕੌਂਸਲ 'ਚ ਸੀ, ਨਾਲ ਦੀ ਨਾਲ ਇਕੱਠੇ ਹੋ ਕੇ ਅਸੀਂ ਤੁਰੇ ਉੱਥੋਂ ਤੇ ਆਹ ਕ੍ਰੇਨ ਨੂੰ ਆਉਣ ਦੇ ਇੰਨਾ ਹੀ ਟਾਈਮ ਲੱਗਿਆ, ਅਸੀਂ ਉਨੀ ਦੇਰ ਦੇ ਇੱਥੇ ਹੀ ਖੜ੍ਹੇ ਹਾਂ। ਕ੍ਰੇਨ ਨੂੰ ਰਾਤ ਨੂੰ ਘਰੋਂ ਲੈ ਕੇ ਡਰਾਈਵਰ ਨੂੰ ਆਏ ਅਸੀਂ ਤੇ ਹਾਈਡਰਾ ਮੰਗਾਇਆ। ਤੇ ਇਹ ਜਿਹੜੀ ਦਿੱਕਤ ਹੈ, ਅਸਲ ਦੇ ਵਿੱਚ ਨਵਾਂ ਪਾਣੀ ਦਾ ਬੋਰ ਹੈ ਜਿਹੜਾ ਉਹ ਜਸਪਾਲ ਕਲੋਨੀ 'ਚ ਲੱਗਿਆ ਹੈ, ਉਹਦਾ ਪ੍ਰੈਸ਼ਰ ਬਹੁਤ ਤੇਜ਼ ਹੋਣ ਕਰਕੇ ਇੱਕ ਦੋ ਜਗ੍ਹਾ ਤੇ ਲੀਕੇਜ ਆ ਗਈ ਤੇ ਉਹ ਰਿਪੇਅਰ ਜਿਹੜੀ ਹੈ ਉਹ ਕੱਲ੍ਹ ਨੂੰ ਕਰਵਾ ਕੇ ਇਹਦਾ ਜਿਹੜਾ ਟੋਆ ਹੈ ਉਹ ਵਧੀਆ ਲੈਂਟਰ ਪਾ ਕੇ ਭਰ ਦਿੱਤਾ ਜਾਊਗਾ। ਤੇ ਅੱਗੇ ਤੋਂ ਇਹ ਜਿਹੜੀ ਨਵਾਂ ਬੋਰ ਹੋਇਆ ਨਾ ਜੀ, ਅਚਨਚੇਤ ਹੀ ਹੋਈ ਹੈ ਤੇ ਕੋਈ ਪੁਰਾਣੀ ਸਮੱਸਿਆ ਨਹੀਂ ਹੈਗੀ ਸੀ ਤੇ ਜਲਦੀ ਉਹ ਕਵਰ ਕਰਕੇ ਇਹਨੂੰ ਕਰਾ ਦਿੰਦੇ ਹਾਂ ਠੀਕ।
ਲੀਕੇਜ ਦਾ ਹੀ ਕਾਰਨ ਬਣਿਆ ਜੀ।
ਦੇਖੋ, ਰਾਤ ਨੂੰ ਘਰੋਂ ਲੈ ਕੇ ਆਏ ਆ ਬਾਬਾ ਜੀ ਨੂੰ ਜਿਹੜੇ ਆ ਹਾਈਡਰੇ ਵਾਲੇ ਨੇ ਤੇ ਆ ਹੁਣੇ ਗੱਡੀ ਨਿਕਲ ਜਾਣੀ ਹੈ। ਬਾਕੀ ਮਾਫੀ ਚਾਹੁੰਦੇ ਹਾਂ, ਕਈ ਵਾਰ ਇਹੋ ਜਿਹੇ ਜਿਹੜੇ ਅਚਨਚੇਤ ਐਕਸੀਡੈਂਟ ਹੋ ਜਾਂਦੇ ਨੇ, ਕੰਮ ਇਹੋ ਜਿਹੇ, ਕੋਈ ਦਿਨ 'ਚ ਦਿੱਕਤ ਆਈ ਹੁੰਦੀ, ਹੋ ਸਕਦਾ ਰਾਤ ਨੂੰ ਹੱਲ ਹੋ ਜਾਂਦਾ, ਪਰ ਆਈ ਉਹ ਰਾਤ ਨੂੰ ਹੈ ਤਾਂ ਹੁਣ ਸਵੇਰੇ ਹੱਲ ਹੋ ਜਾਣਾ ਇਹਦਾ। ਤੇ ਥੋੜ੍ਹੀ ਜਿਹੀ ਚਲੋ ਪੇਸ਼ੈਂਸ ਰੱਖਣੀ ਚਾਹੀਦੀ ਹੈ ਤੇ ਕੰਮ ਤਾਂ ਹੋ ਹੀ ਜਾਣਾ। ਦੇਖੋ, 5 ਮਿੰਟ 'ਚ ਨਾਲ ਦੀ ਨਾਲ ਹਾਈਡਰਾ ਵੀ ਪਹੁੰਚ ਗਿਆ, ਸਾਰੇ ਅਸੀਂ ਖੜ੍ਹੇ ਹਾਂ। ਬਾਕੀ ਇਕੱਲੇ ਜਿਹੜੇ ਵੀਡੀਓ ਬਣਾ ਕੇ ਬਣਾਉਣ ਵਾਲੇ ਨੇ, ਉਹ ਆਪਣੇ ਆਪਣੇ ਘਰਾਂ ਨੂੰ ਵਗ ਗਏ ਵੀ ਐਂ ਹੋ ਗਿਆ, ਉਹ ਹੋ ਗਿਆ। ਜਦੋਂ ਕੰਮ ਹੋਣ ਦਾ ਟਾਈਮ ਹੁੰਦਾ ਨਾ, ਫਿਰ ਕੋਈ ਨਹੀਂ ਖੜਦਾ ਲਵੇ। ਬਸ ਆਹ ਗੱਲ ਆ।
ਧੰਨਵਾਦ ਜੀ, ਧੰਨਵਾਦ। ਨਗਰ ਕੌਂਸਲ ਨਲਾਇਕੀ ਹੈ, ਕੀ ਚੱਕਰ ਹੈ ਜੀ?
ਦੇਖੋ ਜੀ, ਇਹ ਕਮ ਸੇ ਕਮ 1 ਮਹੀਨੇ ਦੇ ਕਰੀਬ ਹੋ ਗਿਆ। ਮੈਂ ਇਹਨੇ ਘੱਟੋ ਘੱਟ 50 ਵਾਰ ਤਾਂ ਮੈਂ ਕਹਿਤਾ ਹੋਊਗਾ EO ਸਾਹਿਬ ਨੂੰ ਵੀ ਤੁਸੀਂ ਇਹ ਜਿਹੜੇ ਟੋਏ ਟੱਪੇ ਆ, ਇਹਨਾਂ ਨੂੰ ਭਰਵਾਓ। ਪਿਛਲੇ ਹਫ਼ਤੇ ਇੱਥੇ ਕੋਈ ਸੀਵਰੇਜ ਲੀਕੇਜ ਹੋ ਗਿਆ ਸੀਗਾ, ਉਹਦੀ ਪੱਟ ਪਟਾਈ ਕੀਤੀ ਸੀਗੀ। ਚਲੋ ਪੱਟ ਪਟਾਈ ਕਰਕੇ ਸੀਵਰੇਜ ਦਾ ਲੀਕ ਸੈਟਿੰਗ ਕਰਤੀ, ਪਰ ਆਹ ਟੋਆ ਨਹੀਂ ਭਰਿਆ, ਜਿਸ ਕਰਕੇ ਅਣਸੁਖਾਵੀਂ ਘਟਨਾਵਾਂ ਹੋਣ ਦਾ ਡਰ ਰਿਹਾ। ਤਾਂ ਜਿਹੜੀ ਇਹ ਗੱਡੀ ਹੁਣ ਫਸੀ ਹੈ, ਚਲੋ ਇਹਨੂੰ ਕਢਵਾਵਾਂਗੇ ਵੀ ਅਸੀਂ। ਮੈਂ ਕਮੇਟੀ ਵਿੱਚ ਫੋਨ ਮਾਰਤਾ, JCB ਲੈ ਕੇ ਆ ਰਹੇ ਨੇ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਦੇਖਦੇ ਹਾਂ ਤੇ ਐਕਸ਼ਨ ਲੈ ਕੇ ਇਹਨੂੰ ਫੌਰਨ ਤੌਰ ਤੇ ਠੀਕ ਕਰਵਾਵਾਂਗੇ।
ਨਹੀਂ, ਇਸ ਤਰ੍ਹਾਂ ਭਾਜੀ, ਜਦੋਂ ਉਹ ਕਰਕੇ ਗਏ ਨਾ, ਅਸੀਂ ਇੱਥੇ ਮੌਜੂਦ ਸੀਗੇ, ਉਹ ਸਿਰਫ ਐਮਸੀਲ ਨਾਲ ਜੋੜ ਕੇ ਚਲੇ ਗਏ ਪਾਈਪ ਨੂੰ।
ਨਹੀਂ, ਉਹ ਚਲੋ ਦੇਖਾਂਗੇ ਜੇ ਦੁਬਾਰਾ ਕੋਈ
ਪਾਣੀ ਹੁਣ ਵੀ ਹੈ ਨਹੀਂ, ਲੀਕੇਜ ਹੈ।
ਲੀਕੇਜ ਜੇ ਦੁਬਾਰਾ ਹੋਈ ਤਾਂ ਦੁਬਾਰਾ ਠੀਕ ਕਰਵਾਵਾਂਗੇ ਜੀ, ਕਿਉਂਕਿ ਏਰੀਆ ਮੇਰੇ ਵਾਰਡ ਦੇ ਵਿੱਚ ਆਉਂਦਾ, ਇਸ ਲਈ ਅਸੀਂ ਆਪ ਲਵੇ ਖੜ੍ਹ ਕੇ ਕਰਾਵਾਂਗੇ ਜੀ।
ਹੁਣ ਗੱਡੀ ਕੀ ਪਲਟ ਗਈ ਹੈ ਇਹ?
ਗੱਡੀ ਪਲਟੀ, ਗੱਡੀ ਬਚਾਅ ਰਹਿ ਗਈ, ਮੈਂ JCB ਮੰਗਵਾ ਲਈ, JCB ਮੰਗਵਾ ਕੇ ਮੈਂ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਰਹਿ ਗਿਆ, ਪਰਮਾਤਮਾ ਦੀ ਮਿਹਰ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹ ਜਾਣਾ ਸੀ ਜੀ।
ਕਿੱਥੋਂ ਆ ਰਹੇ ਸੀ ਗੱਡੀ ਲੈ ਕੇ?
ਅਮਲੋਹ ਤੋਂ ਆ ਰਹੇ ਸੀ ਜੀ।
ਅਮਲੋਹ ਤੋਂ। ਕਿਵੇਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਟੋਇਆ ਸੀ?
ਪਤਾ ਹੀ ਨਹੀਂ ਲੱਗਿਆ ਪਾਣੀ ਦਾ।
ਅੱਛਾ ਜੀ। ਕੀ ਮੰਨਦੇ ਹੋ ਵੀ ਨਗਰ ਕੌਂਸਲ ਦਾ, ਇਹ ਨਗਰ ਕੌਂਸਲ ਦੀ ਨਲਾਇਕੀ ਹੈ, ਕੀ ਹੈ?
ਅਣਗਹਿਲੀ ਜੀ, ਅਣਗਹਿਲੀ ਹੈ ਜੀ।
ਅਣਗਹਿਲੀ ਹੈ। ਵੱਡਾ ਨੁਕਸਾਨ, ਹਾਦਸਾ ਵੀ ਹੋ ਸਕਦਾ।
ਸੀ।
ਹਾਂ ਜੀ, ਹਾਂ ਜੀ।
ਕੋਈ ਬੰਦੇ ਨੀਚੇ ਵੀ ਆ ਸਕਦੇ ਸੀ, ਹਨਾ?
ਨੀਚੇ ਵੀ ਆ, ਗੱਡੀ ਪਲਟ ਗਈ।
ਹਾਂ, ਗੱਡੀ ਪਲਟਣ ਬਰਾਬਰ ਹੀ ਹੋ ਗਈ, ਹੁਣ ਕੀ ਹੈਗਾ? ਫਿਰ ਮਾਲਕਾਂ ਨੂੰ ਫੋਨ ਕਰਿਆ ਤੁਸੀਂ, ਕੀ ਕਰਿਆ?
ਕਰਿਆ ਜੀ, ਕਰਿਆ।
ਕੌਂਸਲ ਦੇ ਤੁਸੀਂ ਮੁਲਾਜ਼ਮ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਅੱਜ ਕੀ ਹੱਲ ਕੀਤਾ ਗਿਆ ਜੋ ਗੱਡੀ ਪਲਟ ਮਰ ਗਈ ਸੀ?
ਇਹ 2-3 ਦਿਨ ਪਹਿਲਾਂ ਜੀ, ਇਹ ਮੇਨ ਰਸਤਾ, ਇਹ PWD ਦੀ ਸੜਕ ਆ ਇਹ। ਇੱਥੇ ਪਾਣੀ ਦੀ ਲੀਕੇਜ ਹੋ ਗਈ ਸੀ, ਉਹ ਲੀਕੇਜ ਕਰਾਉਣ ਲਈ ਸਾਨੂੰ ਪੱਟਣਾ ਪਿਆ ਜੀ। ਸੋ ਲੀਕੇਜ ਠੀਕ ਹੋ ਗਈ। ਲੀਕੇਜ ਠੀਕ ਹੋਣ ਤੋਂ ਬਾਅਦ ਜਿਹੜੀ ਮਿੱਟੀ ਦਬ ਜਾਂਦੀ ਹੈ ਜੀ ਉਹ, ਤੇ ਇਸ ਕਰਕੇ ਤਾਂ ਦਿੱਕਤ ਆਈ ਆ। ਤੇ ਸਵੇਰੇ ਅਸੀਂ ਗਟਕਾ ਪਵਾ ਦਾਂਗੇ। ਫਿਰ ਅਸੀਂ ਆਹ ਰਖਵਾਤਾ, TR ਵਗੈਰਾ ਰਖਵਾਤਾ, ਤਾਂ ਕਿ ਕਿਸੇ ਨੂੰ ਆਉਣ ਜਾਣ ਨੂੰ, ਕਿਸੇ ਸਫ਼ਰ ਨੂੰ, ਮੁਸਾਫਰ ਨੂੰ ਕੋਈ ਦਿੱਕਤ ਨਾ ਆਵੇ।
ਹੁਣ JCB ਮੰਗਾ ਕੇ ਗੱਡੀ ਕੱਢੀ ਗਈ ਹੈ ਜੀ?
ਹਾਂਜੀ, ਆਹ ਹੁਣ ਗੱਡੀ ਹੁਣੇ ਕਢਵਾਈ ਹੈ ਜੀ।
JCB ਮੰਗਾਈ?
JCB ਮੰਗਾ ਕੇ ਗੱਡੀ ਕਢਵਾਈ ਗਈ ਹੈ ਜੀ। ਨਹੀਂ ਤਾਂ ਮਤਲਬ ਉਰੇ ਕੋਈ ਮਾਲੀ ਨੁਕਸਾਨ ਵੀ ਹੋ ਸਕਦਾ ਸੀ ਕਿਸੇ ਤਰ੍ਹਾਂ ਦਾ।
ਸਵੇਰੇ ਪ੍ਰੋਪਰ ਹੱਲ ਹੋ ਜਾਏਗਾ ਜੀ?
ਸਵੇਰੇ ਪ੍ਰੋਪਰ ਹੱਲ ਤਾਂ ਨਹੀਂ ਹੋ ਸਕਦਾ ਜੀ। ਸਵੇਰੇ ਅਸੀਂ ਗਟਕਾ ਪਵਾਵਾਂਗੇ ਫਿਲਹਾਲ, ਉਹ ਤੋਂ ਬਾਅਦ ਦੇਖਾਂਗੇ ਵੀ ਕੀ ਪੋਜੀਸ਼ਨ, ਲੀਕੇਜ ਹੋ ਰਹੀ ਹੈ ਕਿ ਨਹੀਂ ਹੋ ਰਹੀ। ਜੇ ਲੀਕੇਜ ਹੁੰਦੀ ਤਾਂ ਵੀ ਗਟਕਾ ਪਵਾਵਾਂਗੇ, ਕਿਉਂਕਿ ਰਸਤਾ ਹੀ ਇਹ ਮੇਨ ਰੋਡ ਆ ਜੀ। ਤੇ ਉਹ ਤੋਂ ਬਾਅਦ ਜੇ ਲੀਕੇਜ ਹੁੰਦੀ ਤਾਂ ਅਸੀਂ ਗਟਕਾ ਚੁਕਾ ਕੇ, ਤਾਂ ਲੀਕੇਜ ਠੀਕ ਕਰਾ ਕੇ, ਤਾਂ ਅਸੀਂ ਨਾਲ ਦੀ ਨਾਲ ਤੁਰੰਤ ਮੈਂ ਕਰਾਊਂਗਾ ਜੀ ਇਹ।